ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਬੀਜੇਪੀ ਹਮੇਸ਼ਾ ਪੰਜਾਬ ਦੇ ਹੱਕਾਂ ਦੇ ਨਾਲ ਧੱਕਾ ਕਰਦੀ ਰਹੀ ਹੈ। ਪੰਜਾਬ ਦੇ ਹੱਕਾਂ ਨੂੰ ਸ਼ੁਰੂ ਤੋਂ ਹੀ ਖਤਰਾ ਰਿਹਾ ਤੇ ਅੱਜ ਵੀ ਖਤਰਾ ਹੈ। ਜਾਖੜ ਸਾਹਿਬ ਪੰਜਾਬ ਨੂੰ ਪਿਆਰ ਕਰਦੇ ਤਾਂ ਪਲੀਜ਼ ਬੀਜੇਪੀ ਤੋਂ ਥੋੜਾ ਸਾਈਡ ਤੇ ਹੋ ਕੇ ਦੁਬਾਰਾ ਕਾਂਗਰਸ ਵਿੱਚ ਹੀ ਆ ਜਾਣ ਤਾਂ ਜ਼ਿਆਦਾ ਰਹੂਗਾ, ਕਿਉਂਕਿ ਜਿੰਨੇ ਵੀ ਕਾਂਗਰਸ ਦੇ ਸਾਥੀ ਜਿਹੜੇ ਸੀ ਉਹਨਾਂ ਦੇ, ਉਹ ਬੀਜੇਪੀ ਦੇ ਵਿੱਚ ਗਏ, ਉਹ ਵਾਪਸ ਫਿਰ ਉਸੇ ਬੇੜੀ 'ਚ ਆਏ ਆ। ਸੋ ਜ਼ਿਆਦਾ ਬੇੜੀਆਂ 'ਚ ਰੱਖਣ ਵਾਲਾ ਬੰਦਾ ਜਿਹੜਾ ਉਹ ਹਮੇਸ਼ਾ ਡੁੱਬਦਾ ਹੀ ਹੁੰਦਾ। ਜੀ, ਅਕਾਲੀ ਤੇ ਕਾਂਗਰਸੀ, ਤੁਹਾਨੂੰ ਵੀ ਪਤਾ ਕਿ ਇਹ ਥੋੜੇ ਦਿਨ ਪਹਿਲਾਂ ਕਹਿ ਰਹੇ ਸੀ ਕਿ 9 ਮਾਸ ਦਾ ਰਿਸ਼ਤਾ, ਇਹ 9 ਮਾਸ ਦਾ ਰਿਸ਼ਤਾ ਜਿਹੜਾ ਹੈ ਉਹ 24 ਘੰਟੇ 'ਚ ਕਿੱਦਾਂ ਟੁੱਟ ਗਿਆ ਤੇ ਸਮਝ ਨਹੀਂ ਲੱਗੀ। ਸੋ ਮੇਰੇ ਵੀਰੋ, ਇਹ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਕਰ ਰਹੀਆਂ ਦੋਨੇ ਪਾਰਟੀਆਂ, ਵਿੱਚੋਂ ਇਹ ਅਜੇ ਵੀ ਇੱਕੋ ਹੀ ਆ।
ਦੇਸ਼ ਭਰ ਦੇ ਵਿੱਚ ਚੋਣਾਂ ਨੂੰ ਲੈ ਕੇ ਸਿਆਸੀ ਅਖਾੜੇ ਜੋ ਭਖ ਚੁੱਕੇ ਨੇ, ਹਰ ਪਾਰਟੀ ਕਿਤੇ ਨਾ ਕਿਤੇ ਆਪੋ ਧਾਪ ਦੇ ਵਿੱਚ ਪਈ ਆ, ਤਾਂ ਕਿਤੇ ਆਪਣੇ ਲੀਡਰਾਂ ਨੂੰ ਲੈ ਕੇ, ਆਪਣੇ ਸਾਥੀਆਂ ਨੂੰ ਲੈ ਕੇ ਹਰ ਥਾਂ ਦੇ ਉੱਤੇ ਜਾਣਾ ਚਾਹੁੰਦੇ ਨੇ। ਪਰ ਉੱਥੇ ਹੀ ਕਿਤੇ ਨਾ ਕਿਤੇ ਇੱਕ ਖਾਸ ਕਰਕੇ, ਕਿਉਂਕਿ ਜੇਕਰ ਭਾਜਪਾ ਦੀ ਗੱਲ ਕਰੀਏ ਜਾਂ ਅਕਾਲੀ ਦਲ ਦੀ ਗੱਲ ਕਰੀਏ, ਗੱਠਜੋੜ ਟੁੱਟਾ। ਦੂਜੇ ਤਰਫਾ ਜੇ ਵੇਖਿਆ ਜਾਵੇ ਤਾਂ ਜੋ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਈਡੀ ਦੇ ਕੇਸ ਵਿੱਚ ਜਿਹੜਾ ਉਹਨਾਂ ਨੂੰ ਅੰਦਰ ਕਰ ਦਿੱਤਾ ਗਿਆ, ਤਾਂ ਉੱਥੇ ਹੀ ਕੀ ਰਣਨੀਤੀ ਜੋ ਆਉਣ ਵਾਲੇ ਸਮੇਂ ਦੇ ਵਿੱਚ ਰਹੇਗੀ? ਸਾਡੇ ਨਾਲ ਆਮ ਆਦਮੀ ਪਾਰਟੀ ਦੇ MLA ਜਸਬੀਰ ਸਿੰਘ ਸੰਧੂ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਜੋ ਮਾਹੌਲ ਇਸ ਵਕਤ ਸਿਰਜਿਆ ਹੈ, ਕਿਉਂਕਿ ਕਿਤੇ ਨਾ ਕਿਤੇ ਗੱਠਜੋੜ ਟੁੱਟਾ, ਉਧਰੋਂ ਜੇ ਆਪਾਂ ਗੱਲ ਕਰ ਲਈਏ ਤਾਂ ਅਰਵਿੰਦ ਕੇਜਰੀਵਾਲ ਹੋਣਾਂ ਦੇ ਉੱਤੇ ਜਿਹੜਾ ਇੱਕ ਵੱਡਾ ਐਕਸ਼ਨ ਈਡੀ ਵੱਲੋਂ ਲਿੱਤਾ ਗਿਆ ਤੇ ਉਸ ਦੇ ਨਾਲ ਕਾਂਗਰਸੀ ਕਾਂਗਰਸ ਛੱਡ ਕੇ ਬੀਜੇਪੀ 'ਚ ਜਾ ਰਹੇ ਨੇ।
ਜਗਬਾਣੀ ਚੈਨਲ ਵੇਖ ਰਹੇ ਮੇਰੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਸੋ ਤੁਸੀਂ ਅਕਸ਼ੇ ਜੀ ਜੋ ਕੁਐਸਚਨ ਪੁੱਛਿਆ, ਇਹਦੇ ਤੇ ਦੇਖਿਆ ਜਾਵੇ ਤਾਂ ਆਪਾਂ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਬਿਨਾਂ ਕਿਸੇ ਕਸੂਰ ਤੋਂ ਜੇ ਮੋਦੀ ਸਰਕਾਰ ਨੇ ਜੇਲ੍ਹ ਦੇ ਵਿੱਚ ਸੁੱਟਿਆ, ਇਹਦਾ ਖਮਿਆਜਾ ਇਹਨਾਂ ਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਭੁਗਤਣਾ ਪਊਗਾ, ਕਿਉਂਕਿ ਸਿਰਫ ਇੱਕ ਅਰਵਿੰਦ ਕੇਜਰੀਵਾਲ ਜੀ ਆ ਜਿਨ੍ਹਾਂ ਤੋਂ ਸਿਰਫ ਮੋਦੀ ਨੂੰ ਡਰ ਹੈ ਕਿ ਇਹ 10 ਸਾਲਾਂ 'ਚ ਜਿਹੜੀ ਬਣੀ ਪਾਰਟੀ ਆ, ਇਹਨੇ ਹੁਣ ਤੱਕ ਦੇ ਜਿੰਨੇ ਰਿਕਾਰਡ ਤੋੜੇ, ਦੋ ਸਟੇਟਾਂ 'ਚ, ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਸਰਕਾਰ ਬਣਾ ਗਏ, ਗੋਆ ਦੇ ਵਿੱਚ ਵੀ MLA ਸਾਡੇ, ਗੁਜਰਾਤ 'ਚ MLA ਸਾਡੇ, ਹੋਰ ਵੀ ਸਟੇਟਾਂ ਦੇ ਵਿੱਚ ਜਿਹੜੇ ਆ ਉਹ ਸਾਡੇ ਜਿਹੜੇ ਆ ਪੈਰ ਪਸਰ ਚੁੱਕੇ ਆ। ਸੋ ਨੈਸ਼ਨਲ ਪਾਰਟੀ ਜਿਹੜੀ ਹੈ ਬਣੀ ਹੈ 10 ਸਾਲਾਂ ਦੇ ਵਿੱਚ ਵਿੱਚ, ਇਹਦੇ ਤੋਂ ਮੋਦੀ ਨੂੰ ਡਰ ਹੈ ਤੇ ਡਰ ਦੇ ਮਾਰੇ ਹੀ ਮੋਦੀ ਨੇ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਬਿਨਾਂ ਕਿਸੇ ਕਸੂਰ ਦੇ ਚੁੱਕ ਲਿਆ, ਕਿਉਂਕਿ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਤਾਂ ਤੁਸੀਂ ਕੈਦ ਨਹੀਂ ਕਰ ਸਕਦੇ। ਤੁਸੀਂ ਕੈਦ ਸਿਰਫ ਇੱਕ ਇਨਸਾਨ ਅਰਵਿੰਦ ਕੇਜਰੀਵਾਲ ਜੀ ਨੂੰ ਕੀਤਾ। ਸੋ ਉਹਦੀ ਸੋਚ ਜਿਹੜੀ ਆ ਉਹ ਸਾਡੇ ਨਾਲ ਹੈ। ਅੱਜ ਹਰ ਬੰਦਾ ਕਹਿ ਰਿਹਾ ਕਿ ਮੈਂ ਕੇਜਰੀਵਾਲ ਹਾਂ। ਸੋ ਕਦੇ ਵੀ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਅਸੀਂ ਜਿਹੜਾ ਉਹ ਅੱਖਾਂ ਤੋਂ ਓਹਲੇ ਨਹੀਂ ਹੋਣ ਦੇਵਾਂਗੇ। ਸੋ ਇਹ ਸੋਚ ਸਦਾ ਸਾਡੇ ਖੂਨ 'ਚ ਧੜਕਦੀ ਰਹੇਗੀ।
ਸੰਧੂ ਸਾਹਿਬ, ਤੁਸੀਂ ਗੱਲ ਕੀਤੀ ਕਿ ਠੀਕ ਹੈ ਜੀ, ਉਹਨਾਂ ਨੇ ਅੱਜ ਜ਼ਰੂਰ ਐਕਸ਼ਨ ਕੀਤਾ ਹੈ, ਪਰ ਉੱਥੇ ਹੀ ਉਹਨਾਂ ਦੀ ਪਾਰਟੀ ਦੇ ਪੰਜਾਬ ਪ੍ਰਧਾਨ ਜੋ ਨੇ Sunil Jakhar ਵੱਡੇ ਬਿਆਨ ਦੇ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਤੌਰ ਤੇ ਉਹਨਾਂ MLA ਦੇ ਉੱਤੇ, ਉਹਨਾਂ ਮੰਤਰੀਆਂ ਦੇ ਉੱਤੇ ਕਾਰਵਾਈ ਵੀ ਹੋਏਗੀ ਜੋ ਉੱਥੇ ਅਰਵਿੰਦ ਕੇਜਰੀਵਾਲ ਹੋਣਾਂ ਤੇ ਹੋਈ ਹੈ।
ਵੇਖੋ ਜੀ, ਇਹਨਾਂ ਦੇ ਆਪਣੀ, ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲਓ। ਸਾਡੇ ਦੇ ਵਿੱਚ 92 ਦੇ ਵਿੱਚੋਂ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਕਿ ਜਿਹਦਾ ਕਿਸੇ ਤੇ ਕਿਸੇ ਦੀ ਕੋਠੀ ਦੱਬਣ ਦੇ ਇਲਜ਼ਾਮ ਹੋਣ, ਕਿਸੇ ਦੇ ਪਲਾਟ ਦੱਬਣ ਦੇ ਇਲਜ਼ਾਮ ਹੋਣ, ਕਿਸੇ ਦਾ ਰੇਤਾ 'ਚ ਭਾਈਵਾਲੀ ਹੋਵੇ, ਕਿਸੇ ਦਾ ਭ੍ਰਿਸ਼ਟਾਚਾਰ ਦੇ ਵਿੱਚ ਨਾਮ ਬੋਲਦਾ ਹੋਵੇ, ਕਿਸੇ ਨੇ ਬੇਨਾਮੀ ਜਾਇਦਾਦਾਂ ਬਣਾਈਆਂ ਹੋਣ, ਕਿਸੇ ਨੇ ਵੱਖੋ ਵੱਖਰੀਆਂ ਟਰਾਂਸਪੋਰਟਾਂ ਖੋਲ੍ਹੀਆਂ ਹੋਣ, ਕਿਸੇ ਨੇ ਵੱਖੋ ਵੱਖਰੇ ਡਰੱਗ ਮਾਫੀਆ ਜਿਹੜਾ ਉਹ ਚਲਾਇਆ ਹੋਵੇ, ਕਿਸੇ ਨੇ ਕਿਸੇ ਵੀ ਸਾਡੇ MLA, ਕਿਸੇ ਵੀ ਸਾਡੇ ਮੰਤਰੀ ਦੇ ਇਹੋ ਜਿਹਾ ਕੋਈ ਆਰੋਪ ਨਹੀਂ ਹੈਗਾ। ਸੋ ਪੁਰਾਣੀਆਂ ਸਰਕਾਰਾਂ ਦੇ MLA, MP ਜਿਹੜੇ ਮੰਤਰੀ ਜਿਹੜੇ ਆ, ਉਹਨਾਂ ਦੇ ਕਿੰਨੇ ਕਿੰਨੇ ਘੁਲਾਟੇ, ਕਿੰਨੇ ਕਿੰਨੇ ਜਿਹੜੇ ਆ ਘੁਟਾਲੇ ਨਿਕਲੇ ਆ, ਉਹ ਸਾਰਿਆਂ ਦੇ ਜੱਗ ਸਾਹਮਣੇ ਆ। ਸੋ ਕੋਈ ਨਹੀਂ, ਜਿਹੜੇ ਜਿਨ੍ਹਾਂ ਨੇ ਕੀਤੀ ਆ ਪੁਰਾਣੀਆਂ ਸਰਕਾਰਾਂ ਵਿੱਚ, ਉਹ ਵੀ ਤਿਆਰ ਰਹਿਣ। ਜੇ ਅਸੀਂ ਤਾਂ ਤਿਆਰ ਬੈਠੇ ਹਾਂ ਕਿ ਕੋਈ ਕੱਢ ਕੇ ਵਿਖਾਓ ਕੀ ਹੈਗਾ ਕੋਈ ਸਾਡੇ ਤੇ ਕੋਈ ਘਪਲਾ। ਸੋ ਜਿਨ੍ਹਾਂ ਨੇ ਕੀਤੇ ਬਖਸ਼ੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
Sunil Jakhar ਉਹਨਾਂ ਦੇ ਸਾਥੀ ਨੇ ਡਾਕਟਰ ਰਾਜ ਕੁਮਾਰ ਵੇਰਕਾ, ਜਿਹੜੇ ਤੁਹਾਡੇ ਹਲਕੇ ਤੋਂ ਆਪੋਜੀਸ਼ਨ ਵੀ ਹੈਗੇ ਨੇ, ਉਹਨਾਂ ਨੇ ਸਲਾਹ ਦਿੱਤੀ ਹੈ ਕਿ ਤੁਸੀਂ ਵਾਪਸ ਆ ਜਾਓ ਆਪਣੇ ਪਾਸੇ ਹੀ, ਕਿਉਂਕਿ BJP ਦੇ ਵਿੱਚ ਕਿਸੇ ਦਾ ਕੋਈ ਭਲਾ ਨਹੀਂ ਆਇਆ।
ਵੇਖੋ ਜੀ, ਇਹ ਤਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ BJP ਹਮੇਸ਼ਾ ਪੰਜਾਬ ਦੇ ਹੱਕਾਂ ਦੇ ਨਾਲ ਧੱਕਾ ਕਰਦੀ ਰਹੀ ਹੈ। ਪੰਜਾਬ ਦੇ ਹੱਕਾਂ ਨੂੰ ਸ਼ੁਰੂ ਤੋਂ ਹੀ ਖਤਰਾ ਰਿਹਾ ਤੇ ਅੱਜ ਵੀ ਖਤਰਾ ਹੈ। ਸੋ ਇਹ ਜੇ ਜਾਖੜ ਸਾਹਿਬ ਪੰਜਾਬ ਨੂੰ ਪਿਆਰ ਕਰਦੇ ਤਾਂ ਪਲੀਜ਼ BJP ਤੋਂ ਥੋੜਾ ਸਾਈਡ ਤੇ ਹੋ ਕੇ ਦੁਬਾਰਾ ਕਾਂਗਰਸ ਵਿੱਚ ਹੀ ਆ ਜਾਣ ਤਾਂ ਜ਼ਿਆਦਾ ਰਹੂਗਾ, ਕਿਉਂਕਿ ਜਿੰਨੇ ਵੀ ਕਾਂਗਰਸ ਦੇ ਸਾਥੀ ਜਿਹੜੇ ਸੀ ਉਹਨਾਂ ਦੇ, ਉਹ BJP ਦੇ ਵਿੱਚ ਗਏ, ਉਹ ਵਾਪਸ ਫਿਰ ਉਸੇ ਬੇੜੀ 'ਚ ਆਏ ਆ। ਸੋ ਜ਼ਿਆਦਾ ਬੇੜੀਆਂ 'ਚ ਰੱਖਣ ਵਾਲਾ ਬੰਦਾ ਜਿਹੜਾ ਉਹ ਹਮੇਸ਼ਾ ਡੁੱਬਦਾ ਹੀ ਹੁੰਦਾ। ਸੋ ਮੈਂ ਇਹੀ ਸਲਾਹ ਦੇਵਾਂਗਾ ਕਿ ਤੁਸੀਂ ਆਪ ਕਿਨਾਰੇ ਹੋ ਜਾਓ ਥੋੜਾ ਜਿਹਾ ਉਸ ਚੀਜ਼ ਤੋਂ, ਕਿਉਂਕਿ ਤੁਸੀਂ ਪੰਜਾਬ ਦੇ ਲੋਕਾਂ ਦੀ ਜੇ ਆਵਾਜ਼ ਬਣਨਾ ਚਾਹੁੰਦੇ ਹੋ ਤੇ ਤੁਸੀਂ BJP ਨੂੰ ਤੁਸੀਂ ਵੀ ਛੱਡ ਦਿਓ।
ਸਾਹਿਬ, ਇੱਕ ਗੱਠਜੋੜ ਨੂੰ ਲੈ ਕੇ ਬੜੀਆਂ ਗੱਲਾਂ ਚਰਚਾਵਾਂ ਹੋ ਰਹੀਆਂ ਸੀਗੀਆਂ ਪਹਿਲਾਂ ਕਿ ਸੀਟਾਂ ਨੂੰ ਲੈ ਕੇ ਮੀਟਿੰਗ ਹੋਏਗੀ, ਕਿੰਨੀਆਂ ਸੀਟਾਂ ਕਿਹਦੇ ਹਿੱਸੇ ਆਉਣਗੀਆਂ, ਪਰ ਕੱਲ ਤਾਂ ਰੁੱਖ ਹੀ ਬਦਲ ਗਿਆ, ਗੱਠਜੋੜ ਹੀ ਟੁੱਟ ਗਿਆ, ਕਿਉਂਕਿ BJP ਨੇ ਐਲਾਨ ਕਰਤਾ ਕਿ ਅਸੀਂ 13 ਦੀਆਂ 13 ਸੀਟਾਂ ਆਪ ਲੜਾਂਗੇ। ਅਕਾਲੀ ਦਲ ਕਹਿੰਦੀ ਅਸੀਂ ਪੰਜਾਬ ਹਿੱਤ ਪਾਰਟੀ ਹਾਂ। ਤੁਸੀਂ ਕਿਵੇਂ ਵੇਖਦੇ ਹੋ?
ਵੇਖੋ ਜੀ, ਅਕਾਲੀ ਤੇ ਕਾਂਗਰਸੀ ਤੁਹਾਨੂੰ ਵੀ ਪਤਾ ਕਿ ਇਹ ਥੋੜੇ ਦਿਨ ਪਹਿਲਾਂ ਕਹਿ ਰਹੇ ਸੀ ਕਿ 9 ਮਾਸ ਦਾ ਰਿਸ਼ਤਾ, ਇਹ 9 ਮਾਸ ਦਾ ਰਿਸ਼ਤਾ ਜਿਹੜਾ ਹੈ ਉਹ 24 ਘੰਟੇ 'ਚ ਕਿੱਦਾਂ ਟੁੱਟ ਗਿਆ ਤੇ ਸਮਝ ਨਹੀਂ ਲੱਗੀ। ਸੋ ਮੇਰੇ ਵੀਰੋ, ਇਹ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਕਰ ਰਹੀਆਂ ਦੋਨੇ ਪਾਰਟੀਆਂ। ਵਿੱਚੋਂ ਇਹ ਅਜੇ ਵੀ ਇੱਕੋ ਹੀ ਆ, ਇੱਕੋ ਹੀ ਥੈਲੀ ਦੇ ਚੱਟੇ ਵੱਟੇ ਆ ਤੇ ਇੱਕੋ ਹੀ ਗੱਲ ਕਰਦੇ ਆ। ਜੇ ਇਹਨਾਂ ਨੂੰ ਪੰਜਾਬ ਦੇ ਹਿੱਤਾਂ ਦੀ ਕੋਈ ਵੀ ਥੋੜੀ ਬਹੁਤੀ ਸਾਰ ਹੁੰਦੀ ਨਾ, ਤੇ ਇਹ ਜਿਹੜਾ ਪੰਜਾਬ ਦੇ ਵਿੱਚ, ਪੰਜਾਬ ਦਾ ਪਹਿਲੇ ਕਿਸਾਨੀ ਅੰਦੋਲਨ ਦੇ ਵਿੱਚ ਮਰੇ ਹੋਏ 750 ਕਿਸਾਨ ਜਿਹੜੇ ਉੱਥੇ ਸ਼ਹੀਦ ਹੋਏ ਆ, ਜਿਹੜੇ ਸ਼ਹੀਦ ਆ, ਉਹਨਾਂ ਦੇ ਪਰਿਵਾਰਾਂ ਨੂੰ ਤਾਂ ਇਹ ਅਜੇ ਤੱਕ ਨਿਆਂ ਨਹੀਂ ਦਵਾ ਸਕਦੇ। ਬਰਗਾੜੀ ਕਾਂਡ ਦੇ ਅਜੇ ਜਿਹੜੇ ਆ ਮੁਲਜ਼ਮ ਆ, ਉਹ ਫੜੇ ਨਹੀਂ ਗਏ। ਹੋਰ ਵੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਹੋਈਆਂ ਪੰਜਾਬ ਦੇ ਵਿੱਚ, ਚਿੱਟਾ ਵੇਚਣ ਵਾਲੇ ਦੀ ਗਿਣਤੀ ਕਿੰਨੀ ਵਧੀ ਹੈ, ਕਿੰਨੀ ਹੋਈ ਇਹਨਾਂ ਦੇ ਰਾਜਾਂ ਦੇ ਵਿੱਚ, ਉਹ ਤਾਂ ਫੜੇ ਨਹੀਂ ਗਏ। ਸੋ ਇਹ ਦੋਨੇ ਹੀ ਜਿਹੜੀਆਂ ਉਹ ਪਾਰਟੀਆਂ ਅੰਦਰੋਂ ਇੱਕੋ ਹੀ ਘੋਗ ਚੜੀ ਨੇ, ਬਾਹਰੋਂ ਜ਼ਰੂਰ ਇਹ ਇਹਨਾਂ ਐਲਾਨ ਕਰਤਾ ਹੈ ਕਿ ਅਸੀਂ ਜਿਹੜੇ ਆ 13 ਦੀਆਂ 13 ਸੀਟਾਂ ਹੀ ਬੀਜੇਪੀ ਵਾਲੇ ਜਿੱਤਣਗੇ, 13 ਦੀਆਂ 13 ਹੀ ਕਹਿੰਦੇ ਅਕਾਲੀ ਵੀ ਜਿੱਤਣਗੇ। ਸੋ ਮੇਰੇ ਵੀਰੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੋਨਾਂ ਦੀਆਂ ਲੂੰਬੜ ਚਾਲਾਂ ਦੇ ਵਿੱਚ ਨਾ ਆਇਓ, ਇਹ ਇੱਕੋ ਹੀ ਰੰਗ ਦੇ ਨੇ ਦੋਨੇ। ਸੋ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਨਾਅਰਾ ਦਿੱਤਾ ਕਿ ਜਿੰਨੀ ਵੀ ਕ੍ਰਾਂਤੀ ਹਮੇਸ਼ਾ ਸ਼ੁਰੂ ਹੋਈ ਹੈ ਸਾਰੇ ਦੇਸ਼ ਦੇ ਵਿੱਚ, ਉਹ ਸ਼ੁਰੂ ਪੰਜਾਬ ਤੋਂ ਹੋਈ ਹੈ। ਸੋ ਇਸ ਵਾਰ ਪੰਜਾਬ ਬਣੇਗਾ ਹੀਰੋ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਪੰਜਾਬ ਇਸ ਵਾਰ ਬਣੇਗਾ ਹੀਰੋ ਤੇ ਇਸ ਵਾਰ ਕਰਾਂਗੇ 13-0। ਸੋ 13 ਦੀਆਂ 13 ਸੀਟਾਂ ਜਿਹੜੀਆਂ ਸਾਡੀਆਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤ ਰਹੇ ਆ।
ਇੱਕ ਸੰਧੂ ਸਾਹਿਬ, ਖਾਸ ਤੌਰ ਦੇ ਉੱਤੇ ਜਿਹੜੇ ਪਾਰਟੀਆਂ ਛੱਡ ਕੇ ਇੱਧਰ ਦੀ ਉੱਧਰ ਜਾਇਆ ਜਾ ਰਿਹਾ, ਰਵਨੀਤ ਬਿੱਟੂ ਵੀ ਕਾਂਗਰਸੀ ਐਮਪੀ ਰਹੇ ਨੇ ਤਾਂ ਹੁਣ ਉਹ ਬੀਜੇਪੀ ਦੇ ਹੋ ਚੁੱਕੇ ਨੇ।
ਵੇਖੋ ਜੀ, ਉਹਨਾਂ ਜਿਸ ਪਾਰਟੀ ਨੇ ਆਪਣੇ ਆਪ ਨੂੰ ਕੱਟੜ ਕਹਿਣ ਵਾਲੇ ਕਿ ਅਸੀਂ ਕੱਟੜ ਕਾਂਗਰਸੀ ਆ, ਉਹ ਅੱਜ ਬੀਜੇਪੀ ਨੂੰ ਗਾਲਾਂ ਕੱਢਣ ਵਾਲੇ ਜਿਹੜੇ ਬੰਦੇ ਸੀ ਉਹਨਾਂ ਦੇ ਨਾਲ ਜਾ ਕੇ ਰਲ ਗਏ। ਸੋ ਮੈਂ ਕਿੱਦਾਂ ਕਹਿ ਸਕਦਾ ਇਹਨਾਂ ਦੀ ਇਹ ਕੋਈ ਵਧੀਆ ਜਿਹੜੀ ਹੈ ਇਹ ਪਿਰਤ ਨਹੀਂ ਪਾਈ ਇਹਨਾਂ। ਸੋ ਇੰਨਾ ਕੁਛ ਮਾਨ ਸਨਮਾਨ ਜੇ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਦਿੱਤਾ ਸੀ ਤੇ ਉਹਨਾਂ ਨੂੰ ਚਾਹੀਦਾ ਹੈ ਕਿ ਲੁਧਿਆਣੇ ਦੇ ਲੋਕਾਂ ਦੇ ਨਾਲ ਖੜਦੇ। ਸੋ ਲੁਧਿਆਣੇ ਦੇ ਲੋਕਾਂ ਦੇ ਨਾਲ ਬਗਾਵਤ ਕਰਕੇ ਉਹ ਆਪ ਬੀਜੇਪੀ ਦੇ ਵਿੱਚ ਗਏ ਆ। ਸੋ ਬੀਜੇਪੀ ਨੂੰ ਕਦੇ ਵੀ ਲੋਕ ਮੂੰਹ ਨਹੀਂ ਲਾਉਣਗੇ।
ਤੇ ਖਾਸ ਕਰਕੇ ਹੁਣ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਲੈ ਕੇ, ਕਿਉਂਕਿ ਜਿੱਦਾਂ ਬੀਜੇਪੀ ਨੇ ਵੱਡੇ ਐਕਸ਼ਨ ਲਿੱਤੇ ਨੇ, ਤਾਂ ਆਮ ਆਦਮੀ ਪਾਰਟੀ ਕੀ ਕਰਨ ਜਾ ਰਹੀ ਹੈ? ਕਿਉਂਕਿ ਪਰਚੇ ਕਿਤੇ ਨਾ ਕਿਤੇ ਜਿਹੜੇ ਬਾਕੀ ਜਿਹੜੇ ਵਿਧਾਇਕ ਨੇ ਉਹਨਾਂ ਦੇ ਉੱਤੇ ਵੀ ਹੋ ਰਹੇ ਨੇ ਹੌਲੀ ਹੌਲੀ।
ਵੇਖੋ, ਜੇ ਦਿੱਲੀ ਦੇ ਵਿੱਚ ਵਧੀਆ ਸਕੂਲ ਖੋਲ੍ਹੇ ਗਏ ਤਾਂ ਸਾਡੇ ਸਿੱਖਿਆ ਮੰਤਰੀ ਨੂੰ, ਦਿੱਲੀ ਦੇ ਸ਼੍ਰੀ ਮਨੀਸ਼ ਸਿਸੋਦੀਆ ਜੀ ਨੂੰ ਫੜ ਕੇ ਜੇਲ੍ਹ ਦੇ ਵਿੱਚ ਡੱਕ ਦਿੱਤਾ ਗਿਆ। ਉਹਨਾਂ ਦਾ ਕਸੂਰ ਕੀ ਸੀ? ਕਸੂਰ ਇਹ ਸੀ ਕਿ ਉਹਨਾਂ ਗਰੀਬ ਲੋਕਾਂ ਵਾਸਤੇ ਵਧੀਆ ਸਕੂਲ ਖੋਲ੍ਹੇ ਜਿਨ੍ਹਾਂ ਦੇ ਵਿੱਚ ਪੜ੍ਹਾਈ ਵੀ ਫ੍ਰੀ ਹੋਈ, ਵਰਦੀਆਂ ਵੀ ਫ੍ਰੀ ਹੋਈਆਂ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਫੈਸਿਲਿਟੀਆਂ ਜਿਹੜੀਆਂ ਉਹ ਫ੍ਰੀ ਦਿੱਤੀਆਂ ਗਈਆਂ। ਤੇ ਉਹਨਾਂ ਨੂੰ ਇਸ ਇਵਜ਼ ਦੇ ਮੌਕੇ ਮੋਦੀ ਸਰਕਾਰ ਨੇ ਬਿਨਾਂ ਕਿਸੇ ਕਸੂਰ ਦੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ। ਜੇ ਸਾਡੇ ਸਤਿੰਦਰ ਜੈਨ ਜੀ, ਸਾਡੇ ਹੈਲਥ ਮਿਨਿਸਟਰ ਸਾਹਿਬ ਦਿੱਲੀ ਦੇ ਨੇ, ਜੇ ਉਹਨਾਂ ਮੁਹੱਲਾ ਕਲੀਨਿਕ ਖੋਲ੍ਹੇ ਤੇ ਜਿਨ੍ਹਾਂ ਤੋਂ ਕਰੋੜਾਂ ਲੋਕ ਜਿਹੜੇ ਆ ਉਹ ਦਵਾਈਆਂ ਫ੍ਰੀ ਦੀਆਂ ਲੈ ਕੇ, ਓਪੀਡੀ ਫੀਸ ਫ੍ਰੀ ਦੇ ਕੇ ਠੀਕ ਹੁੰਦੇ ਸੀ, ਉਹਨਾਂ ਨੂੰ ਪਤਾ ਲੱਗਾ ਕਿ ਇਹ ਦੁਨੀਆ ਦੇ ਵਿੱਚ ਇਹੋ ਜਿਹੀ ਕ੍ਰਾਂਤੀ ਆ ਚੁੱਕੀ ਹੈ ਕਿ ਇਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਡੱਕਿਆ ਜਾਵੇ। ਉਹ ਬਿਨਾਂ ਕਸੂਰ ਉਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਡੱਕ ਦਿੱਤਾ ਗਿਆ। ਸਾਡੇ ਰਾਜ ਸਭਾ ਮੈਂਬਰ ਨੂੰ ਝੂਠੇ ਐਲੀਗੇਸ਼ਨਾਂ ਦੇ ਵਿੱਚ ਸ਼੍ਰੀ ਉਹਨਾਂ ਸੰਜੇ ਸਿੰਘ ਜੀ ਨੂੰ, ਉਹਨਾਂ ਨੂੰ ਵੀ ਬਿਨਾਂ ਵਜ੍ਹਾ ਬਿਨਾਂ ਕਸੂਰ ਤੋਂ ਜੇਲ੍ਹ ਦੇ ਵਿੱਚ ਡੱਕਣਾ ਪਿਆ। ਸੋ ਇਹਨਾਂ ਜਿਹੜਾ ਧਾਰਿਆ ਸੀ ਕਿ ਕਿਸੇ ਨੂੰ ਜੇ ਮੋਦੀ ਕਿਸੇ ਤੋਂ ਡਰਦਾ ਤਾਂ ਉਹ ਸਿਰਫ ਅਰਵਿੰਦ ਕੇਜਰੀਵਾਲ ਆ। ਸੋ ਇਹਨਾਂ ਹੁਣ ਅਖੀਰ ਤੇ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਜੇਲ੍ਹ ਦੇ ਵਿੱਚ ਬਿਨਾਂ ਕਿਸੇ ਕਾਰਨ ਤੋਂ ਸਲਾਖਾਂ ਪਿੱਛੇ ਡੱਕਿਆ। ਪਰ ਮੈਂ ਦੱਸਣਾ ਚਾਹੁੰਦਾ ਮੋਦੀ ਸਰਕਾਰ ਨੂੰ ਕਿ ਇਹ ਸਦਾ ਦੀਆਂ ਜੇਲ੍ਹਾਂ ਸਦਾ ਸਰਕਾਰਾਂ ਨਹੀਂ ਰਹਿੰਦੀਆਂ। ਤੁਸੀਂ ਧੱਕੇ ਨਾ ਕਰੋ, ਜਨਤਾ ਦੇ ਨਾਲ ਧੱਕਾ ਨਾ ਕਰੋ, ਅਰਵਿੰਦ ਕੇਜਰੀਵਾਲ ਜੀ ਜਲਦੀ ਬਾਹਰ ਆ ਜਾਣਗੇ।
ਸੰਧੂ ਸਾਹਿਬ, ਇੱਕ ਗੱਲ ਅਕਸਰ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਹੁੰਦੇ ਨੇ, ਅੱਛੇ ਦਿਨ ਆਏਂਗੇ, ਪੰਜਾਬ ਲਈ ਮੈਂ ਹਿੱਤ ਲਈ ਖੜਾ, ਪੰਜਾਬ ਲਈ ਖੜਾ, ਅੱਛੇ ਦਿਨ ਆਏਂਗੇ।
ਵੇਖੋ, ਅੱਛੇ ਦਿਨ ਤਾਂ ਕਿਤੇ ਦਿਸੇ ਨਹੀਂ ਸਾਨੂੰ। 350 ਵਾਲਾ ਸਿਲੰਡਰ ਜਿਹੜਾ ਉਹ ਅੱਜ 1100 ਦਾ ਹੋ ਗਿਆ। 1100 ਦਾ ਕਰਕੇ 100 ਰੁਪਇਆ ਘਟਾ ਦਿੱਤਾ, ਉਹਦੇ ਚ ਲੋਕਾਂ ਦੀ ਹਮਦਰਦੀ ਲੈ ਲੈਣਗੇ? ਕਦੀ ਵੀ ਨਹੀਂ ਹੋਏਗਾ ਜੀ। ਪੰਜਾਬ ਦੀ ਜਨਤਾ ਸਭ ਜਾਣਦੀ ਹੈ ਕਿ ਕਿਹਨੇ ਪਿਛਲੇ 10 ਸਾਲਾਂ ਦੇ ਵਿੱਚ ਕੀ ਕੀਤਾ। 15-15 ਲੱਖ ਰੁਪਈਆ ਤਾਂ ਜਨਤਾ ਅਜੇ ਉਡੀਕ ਰਹੀ ਹੈ, ਜਿਹੜੇ ਨਾ ਪਹਿਲਾਂ ਕਿਹਾ ਸੀ ਕਿ ਖਾਤੇ 'ਚ ਪਾਵਾਂਗੇ, ਉਹ ਅੱਜ ਤੱਕ 15-15 ਲੱਖ ਰੁਪਈਆ ਜਨਤਾ ਹਨੇਰੇ 'ਚ ਹੀ ਤੁਰੀ ਫਿਰਦੀ ਹੈ। ਸੋ ਕਿੰਨੀਆਂ ਜਿਹੜੀਆਂ ਮਹਿੰਗਾਈ ਜਿਹੜੀ ਆ ਉਹ ਤਾਰ-ਤਾਰ ਕਰਤੀ। 50 ਰੁਪਈਆਂ ਦਾ ਪੈਟਰੋਲ ਡੀਜ਼ਲ ਜਿਹੜਾ ਸੀ ਉਹ ਲੀਟਰ 100 ਨੂੰ ਪਹੁੰਚ ਗਿਆ। ਹਰ ਚੀਜ਼ ਮਹਿੰਗਾਈ ਨੇ ਗਰੀਬ ਬੰਦੇ ਦਾ ਲੱਕ ਤੋੜ ਕੇ ਰੱਖ ਦਿੱਤਾ ਹੋਇਆ। ਸੋ ਮੋਦੀ ਸਾਹਿਬ, ਥੋੜ੍ਹੀ ਬਹੁਤੀ ਨਾ ਸ਼ਰਮ ਕਰ ਲਓ, ਕਿਉਂਕਿ ਜਨਤਾ ਨੇ ਤੁਹਾਨੂੰ ਜਵਾਬ ਦੇਣਾ ਹੈ, ਉਹ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਦੇਣਾ ਹੈ। ਸੋ ਮੈਂ ਤੁਹਾਨੂੰ ਇਹ ਅਪੀਲ ਕਰਾਂਗਾ, ਤੁਸੀਂ ਜਨਤਾ ਦੇ ਉੱਤੇ, ਗਰੀਬ ਜਨਤਾ ਦੇ ਉੱਤੇ ਥੋੜ੍ਹਾ ਤਰਸ ਖਾਓ ਤਾਂ ਜੋ ਆਮ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਸੌਖੀ ਗੁਜ਼ਰ ਸਕੇ।
ਖਾਸ ਕਰਕੇ ਬੀਜੇਪੀ ਵੱਲੋਂ ਹੁਣ ਆਪਣੀਆਂ ਜਿਹੜੀਆਂ ਜਿੰਨੀਆਂ ਸੀਟਾਂ ਹੈਗੀਆਂ ਨੇ, ਉਹਨਾਂ ਦੇ ਉੱਤੇ ਸਟਾਰ, ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਸਟਾਰ, ਬਾਲੀਵੁੱਡ ਦੇ ਸਟਾਰ ਲੈ ਕੇ ਖੜ੍ਹੇ ਕੀਤੇ ਜਾ ਰਹੇ। ਹਿਮਾਚਲ ਦੇ ਵਿੱਚ ਵੀ ਕੰਗਨਾ ਰਣੌਤ ਨੂੰ ਸੀਟ ਦੇ ਦਿੱਤੀ ਗਈ ਆ, ਤਾਂ ਟਿਕਟ ਦੇ ਦਿੱਤੀ ਗਈ ਆ। ਤਾਂ ਕਿਵੇਂ ਵੇਖਦੇ ਹੋ, ਅਗਰ ਇੱਦਾਂ ਰਿਹਾ ਤਾਂ ਸ਼੍ਰੀ amritsar ਸਾਹਿਬ ਦੇ ਵਿੱਚੋਂ ਅਗਰ ਕੋਈ ਸਟਾਰ ਕੰਪੇਨਰ ਆਉਂਦਾ, ਕੋਈ ਉਹਨਾਂ ਦਾ ਕੋਈ ਸਾਥੀ ਕੋਈ ਇਹੋ ਜਿਹਾ ਆਉਂਦਾ ਬਾਲੀਵੁੱਡ ਦਾ, ਤਾਂ ਆਮ ਆਦਮੀ ਪਾਰਟੀ ਉਸ ਨੂੰ ਕਿਵੇਂ ਵੇਖੇਗੀ?
ਵੇਖੋ ਜੀ, ਪੰਜਾਬ ਦੇ ਵਿੱਚ ਬੀਜੇਪੀ ਦਾ ਜੋ ਆਧਾਰ ਆ ਉਹ ਸਾਰਿਆਂ ਨੂੰ ਪਤਾ, ਕਿਉਂਕਿ ਜਿੰਨੇ ਵੀ ਕੈਂਡੀਡੇਟ ਬਾਹਰੋਂ ਲਿਆ ਕੇ, ਚਾਹੇ ਬਾਲੀਵੁੱਡ ਦੇ ਸੀ, ਚਾਹੇ ਇਹਨਾਂ ਬਾਹਰੋਂ ਆਪਣੇ ਸਟਾਰ ਪ੍ਰਚਾਰਕ ਲਿਆ ਕੇ ਇੱਥੇ ਸੀਟ ਦਿੱਤਾ, ਉਹਨਾਂ ਦਾ ਹਾਲ ਜਿਹੜਾ ਉਹ ਹੋਇਆ ਬੁਰਾ ਹੀ ਹੈ। ਚਾਹੇ ਉਹ ਜੇ ਜਿੱਤੇ ਨਹੀਂ ਤਾਂ ਹਾਰੇ ਆ, ਹਾਰਨ ਤੋਂ ਬਾਅਦ ਵੀ ਕੋਈ ਨਹੀਂ ਆਇਆ। ਤੁਸੀਂ ਦੇਖਿਆ ਕਿ ਗੁਰਦਾਸਪੁਰ ਲੋਕ ਸਭਾ ਹਲਕੇ ਵਾਲੀ ਸੀਟ ਜਿਹੜੀ ਆ ਉਹ ਸੰਨੀ ਦਿਓਲ ਜੀ ਜਿੱਤ ਕੇ ਚੱਲ ਗਏ ਇੱਥੋਂ। ਪੰਜਾਬੀਆਂ ਨੇ ਉਹਨਾਂ ਨੂੰ ਉਤਸ਼ਾਹ, ਅਥਾਹ ਪਿਆਰ ਦਿੱਤਾ, ਵੋਟਾਂ ਦੀ ਵੱਡੀ ਲੀਡ ਦੇ ਨਾਲ ਜਿਤਾਇਆ। ਉਹ ਤੋਂ ਬਾਅਦ ਲੋਕਾਂ ਦਾ ਧੰਨਵਾਦ ਕਰਨ ਤੱਕ ਨਹੀਂ ਆਏ। ਸੋ ਕਿੱਦਾਂ ਦੇ ਜਿਹੜੇ ਆ ਇਹ ਚਿਹਰੇ ਆ ਉਹ ਬੀਜੇਪੀ ਲੈ ਕੇ ਆਉਂਦੀ ਆ, ਕਿਉਂਕਿ ਉਹਨਾਂ ਨੂੰ ਦੁਬਾਰਾ ਪੰਜਾਬ ਦਾ ਮੋਹ, amritsar ਦਾ ਮੋਹ ਕੋਈ ਵੀ ਨਹੀਂ ਹੈਗਾ। ਸੋ ਇਹੋ ਜਿਹੇ ਚਿਹਰਿਆਂ ਨੂੰ ਜਨਤਾ ਪਸੰਦ ਨਹੀਂ ਕਰੂਗੀ। ਜਨਤਾ ਹੁਣ ਇਸ ਵੇਲੇ ਪੜ੍ਹ ਲਿਖ ਚੁੱਕੀ ਹੈ, ਜਨਤਾ ਬਹੁਤ ਸਿਆਣੀ ਹੋ ਚੁੱਕੀ ਹੈ। ਸੋ ਚਿਹਰਿਆਂ ਦੀ ਰਾਜਨੀਤੀ ਜਿਹੜੀ ਨਹੀਂ ਹੋਊਗੀ, ਇਹ ਲੋਕਾਂ ਦੇ ਵਿੱਚ ਰਹਿਣ ਵਾਲੇ ਜਿਹੜੇ ਬੰਦੇ ਆ ਉਹੀ ਜਿੱਤਣਗੇ। ਜਿੱਦਾਂ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਲੋਕਾਂ 'ਚ 24 ਘੰਟੇ ਰਹੇ ਆ, ਲੋਕਾਂ ਦੀਆਂ ਤਕਲੀਫਾਂ ਦੇ ਵਿੱਚ ਸਹਾਈ ਆ, ਲੋਕਾਂ ਦੇ ਸੁੱਖ ਦੇ ਵਿੱਚ, ਲੋਕਾਂ ਦੇ ਦੁੱਖ ਦੇ ਵਿੱਚ ਉਹ ਖੜੇ ਆ। ਇਸ ਤਰ੍ਹਾਂ ਪੰਜਾਬ ਦੀ ਜਨਤਾ ਵੀ ਆਮ ਆਦਮੀ ਪਾਰਟੀ ਦੇ ਨਾਲ ਖੜੀ ਆ।
ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ? ਸ਼੍ਰੋਮਣੀ ਅਕਾਲੀ ਦਲ ਹੁਣ 13 ਦੀਆਂ 13 ਸੀਟਾਂ ਇਕੱਲੇ ਲੜੇਗੀ, ਤਾਂ ਉੱਥੇ ਹੀ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ ਵੀ ਹੈਗੇ ਨੇ, ਨਾਲ ਸੁਖਬੀਰ ਸਿੰਘ ਬਾਦਲ ਹੈਗੇ ਨੇ, ਤਾਂ ਕਿੰਨਾ ਕੁ ਵੱਡਾ ਚੈਲੰਜ ਸਮਝਦੇ ਹੋ ਉਹਨਾਂ ਨੂੰ?
ਵੇਖੋ ਜੀ, ਪੰਜਾਬ ਦੇ ਵਿੱਚ ਅਕਾਲੀਆਂ ਦਾ ਜੋ ਵੀ ਆਧਾਰ ਆ ਉਹ ਸਾਰਿਆਂ ਨੂੰ ਪਤਾ। ਤੁਸੀਂ ਦੇਖ ਸਕਦੇ ਹੋ ਜੀ, 13 ਦੀਆਂ 13 ਸੀਟਾਂ ਕਹਿਣੀਆਂ ਤਾਂ ਸੌਖੀਆਂ ਪਰ ਲੈਣੀਆਂ ਬੜੀਆਂ ਔਖੀਆਂ। ਸੋ ਅਸੀਂ ਲਗਾਤਾਰ ਮਿਹਨਤ ਕਰ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੇ ਸਾਰੇ ਦੇ ਸਾਰੇ ਕੈਂਡੀਡੇਟ ਜਿਹੜੇ ਆ ਉਹ ਵੱਡੀ ਲੀਡ ਦੇ ਨਾਲ ਜਿੱਤਣਗੇ ਤੇ ਅਕਾਲੀਆਂ ਦਾ ਇਸ ਕਾ ਸਾਡੇ ਆਮ ਆਦਮੀ ਪਾਰਟੀ 13-0 ਦੇ ਨਾਲ ਜਿਹੜਾ ਉਹ ਜਿੱਤ ਰਹੀ ਆ। ਸੋ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਅਸੀਂ ਤਕਰੀਬਨ 13-0 ਦੇ ਨਾਲ ਲੀਡ ਪ੍ਰਾਪਤ ਕਰ ਰਹੇ ਹਾਂ। ਸੋ ਇਹਨਾਂ ਦਾ ਮੁਕਾਬਲਾ ਤੀਜੇ ਚੌਥੇ ਨੰਬਰ ਵਾਲਿਆਂ ਨਾਲ ਹੋਊਗਾ, ਸਾਡੇ ਨਾਲ ਤਾਂ ਕੋਈ ਮੁਕਾਬਲਾ ਨਹੀਂ, ਕਿਉਂਕਿ ਸਾਡੇ ਮੁਕਾਬਲੇ ਦਾ ਪੰਜਾਬ ਦੇ ਵਿੱਚ ਜਨਤਾ ਦੇ ਨਾਲ ਜਿਹੜਾ ਉਹ ਅਸੀਂ ਖੜੇ ਆ, ਸੋ ਜਨਤਾ ਸਾਡੇ ਨਾਲ ਖੜੀ ਆ, ਇਹਨਾਂ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਇਹ ਸਨ MLA ਸਾਹਿਬਾਨ ਡਾਕਟਰ ਜਸਬੀਰ ਸਿੰਘ ਜੀ, ਤਾਂ ਉਹਨਾਂ ਵੱਲੋਂ ਜਿਹੜੇ ਵੱਡੇ ਬਿਆਨ ਦੇ ਦਿੱਤੇ ਗਏ ਨੇ, ਤਾਂ ਖਾਸ ਕਰਕੇ ਬੀਜੇਪੀ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਹੁਣ ਪੂਰਨ ਤੌਰ ਦੇ ਉੱਤੇ ਇਲੈਕਸ਼ਨ ਦੇ ਵਿੱਚ ਖੜਨ ਨੂੰ ਤਿਆਰ ਹੈ, ਤਾਂ ਜਿੱਤ ਕੇ ਵੀ ਜਿਹੜੀ ਆ ਸੀਟਾਂ ਅਰਵਿੰਦ ਕੇਜਰੀਵਾਲ ਹੋਣਾਂ ਦੀ ਝੋਲੀ ਦੇ ਵਿੱਚ ਪਾਉਣ ਨੂੰ ਤਿਆਰ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ਰ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।